ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ। ਅੰਦਰ ਤਾਂ ਲੋਕ ਟਾਇਲ ਦਾ ਕੰਮ ਨਿਬੜ ਗਿਆ, ਲਾਤਾ ਸਮਾਨ ਸਾਰਾ ਅੰਦਰ ਸੈੱਟ ਕਰਕੇ ਐਨ ਗੜਕਾ ਗੁੜਕਾ ਪਾ ਕੇ ਲਾਈਏ। ਦਬਣੇ ਦਬਾਉਣ ਵਾਲਾ ਤਾਂ ਕੰਮ ਹੀ ਨਹੀਂ ਹੈ। ਹਾਂ ਹਾਂ, ਫੱਟਾ ਰੱਖ ਲਾ, ਉਹ ਪਿਆ ਪਰਾਂ ਤੂੜੀ ਵਾਲੇ 'ਚ। ਸਮਾਨ ਅੱਜ ਖੜਾਤਾ ਅੰਦਰ ਸਾਰਾ ਹੀ। ਉਹ ਪਿਆ ਫੱਟਾ, ਇੱਕ ਫੱਟਾ ਰੱਖ ਲੈਂਦੇ ਉੱਪਰ। ਇੱਥੇ ਗੱਲ ਹੈ। ਹਵਾ ਬਹੁਤ ਜ਼ੋਰ ਨਾਲ ਚੱਲ ਰਹੀ ਅੱਜ, ਪਸ਼ਵਾ ਪੂਰੇ ਜ਼ੋਰ ਨਾਲ ਚੱਲ ਰਹੀ। ਠੰਡ ਹੋਊਗੀ ਸਵੇਰੇ ਪੂਰੀ ਐਨ, ਬਹੁਤ ਹਵਾ ਚੱਲ ਰਹੀ। ਤੇ ਲੱਗੇ ਟੀਨਾ ਖੋਲ੍ਹਣ, ਆਹ ਟੀਨਾ ਖੋਲ ਕੇ ਉਰੇ ਵੀ ਫਰਸ਼ ਪਾ ਦੇਣਾ ਸਾਰੇ 'ਚ, ਮਿੱਟੀ ਮੁੱਟੀ ਸਿੱਟ ਕੇ ਐਨ। ਕਈ ਦਿਨ ਦੀ ਟੋਕਰੇ ਮਸ਼ੀਨ ਕਰ ਰਹੀ ਤੀ ਹੈਰਾਨ, ਮੋਰਿੰਡੇ ਲਿਜਾਣ ਦੀ ਪਹਿਲਾਂ ਸਲਾਹ ਤੀ, ਫਿਰ ਮਿਸਤਰੀ ਫੋਰਮੈਨ ਬਹੁਤ ਵਧੀਆ ਟੱਕਰ ਗਿਆ, ਕਹਿੰਦਾ ਯਾਰ ਮੈਂ ਪਿੰਡੇ ਰਿਪੇਅਰ ਕਰ ਦਿੰਦਾ। ਪਹਿਲਾਂ ਸਵੇਰੇ ਇਹਨੂੰ ਲੈ ਕੇ ਆਂਦਾ ਵਿਚਾਰੇ ਨੂੰ ਜਾ ਕੇ, ਸਾਜਰੇ ਆ ਗਿਆ ਅੱਠ ਸਾਢੇ ਅੱਠ ਵਜੇ। ਨਾਲੇ ਮਸ਼ੀਨ ਦੀ ਐਨ ਭਾਂਸੀ ਨੇ ਕਰਤੀ ਸਫਾਈ, ਬਹੁਤ ਥੱਲੇ ਸਮਾਨ ਜ ਜੰਮਿਆ ਵਾ ਤਾ, ਮਿਸਤਰੀ ਬਹੁਤ ਵਧੀਆ ਟੱਕਰਿਆ।